ਹਾਏ ਹਾਏ।
ਵੇਖ ਲਿਆ ਸੁਪਨਾ?
ਹਾਂ ਵੀਰੇ, ਇੱਕ ਸੋਹਣੀ ਜਿਹੀ ਕੁੜੀ ਐ ਪਾਣੀ ਦੀਆਂ ਛੱਲਾਂ ਮਾਰਦੀ ਸੀ, ਐ ਪਾਣੀ ਦੀਆਂ ਛੱਲਾਂ ਮਾਰਦੀ ਸੀ। ਹਾਏ।
ਇਧਰੋਂ ਹੀ ਪੁੱਤ ਐਂ ਹੀ ਆਉਣੀ ਆ। ਉੱਠ ਕੇ ਰੋਟੀ ਲਾ ਲਾ, ਗੱਡੀ ਲੈ ਕੇ ਜਾਣਾ ਮੈਂ।
ਹੈਂ?
ਉਹ ਰੋਟੀ ਲਾ ਲਾ ਭਰਾਵਾ ਉੱਠ ਕੇ।
ਹੈਂ?
ਐ ਨਹੀਂ ਉੱਠਣਾ ਤੈਨੂੰ ਮੈਂ ਦੱਸਦਾ।
ਉਹ ਨਹੀਂ ਵੀਰੇ ਨਹੀਂ, ਮੈਂ ਚੌੜ ਕਰਦਾ।
ਖੜ ਖੜ, ਕਿੱਥੇ ਭੱਜਦਾ ਹੁਣ? ਖੜ ਜਾ, ਮੈਂ ਵਿਖਾਉਣਾ ਤੈਨੂੰ ਸੁਪਨਾ।
ਉਹ ਚਾਚਾ ਬਚਾਈ, ਵੀਰਾ ਹਟਦਾ ਨਹੀਂ। ਬਚਾਈ ਚਾਚਾ।
ਚਾਚਾ ਚਾਚਾ ਪਾਸੇ ਰਹਿ ਤੂੰ। ਖੜ ਖੜ।
ਉਹ ਤੁਹਾਨੂੰ ਕੀ ਹੋ ਗਿਆ ਸਵੇਰੇ ਸਵੇਰੇ?
ਉਹ ਨਾ ਯਾਰ।
ਉਹ ਗੱਲ ਤਾਂ ਸੁਣ ਲਓ। ਵਾਹ ਓਏ ਰੱਬਾ, ਜੇ ਅੱਜ ਵੀਰਾ ਤੇ ਭਾਬੀ ਵੀ ਜਿਉਂਦੇ ਹੁੰਦੇ ਨਾ, ਤਾਂ ਦੇਖਦੇ ਉਹਨਾਂ ਦੇ ਪੁੱਤਰ ਜਵਾਨ ਹੋ ਕੇ ਸ਼ਿੰਦਾ ਤੇ ਸੁੱਖੀ ਕਿੰਨੇ ਸੋਹਣੇ ਲੱਗਦੇ ਆ ਘਰ ਵਿੱਚ ਹੱਸਦੇ ਖੇਡਦੇ। ਬਸ ਕਮੀ ਮਹਿਸੂਸ ਹੁੰਦੀ ਤਾਂ ਸਿਰਫ ਤੁਹਾਡੀ। ਹਾਂ ਵੀਰਾ, ਤੁਹਾਡੀ।
ਸੁਖੀ।
ਹਾਂ ਵੀਰੇ।
ਆ ਲੋਕਲ ਹੀ ਜਾਣਾ ਮੈਂ, ਇਕੱਲਾ ਜਾਉ ਨਾ ਅੱਜ। ਤੂੰ ਪਰਚੀ ਕਢਾਏ, ਕਣਕ ਲੈ ਆਈ।
ਠੀਕ ਹੈ ਵੀਰੇ, ਆ ਰੋਟੀ ਖਾ ਲਈ, ਭੁੱਖਾ ਨਾ ਗੱਡੀ ਚਲਾਈ ਜਾਈ।
ਚੰਗਾ ਚੱਲ, ਕਣਕ ਲੈ ਆਈ ਟਾਈਮ ਨਾਲ, ਠੀਕ ਆ?
ਲੈ ਆਉਂਗਾ।
ਉਹ ਤੇਰੇ ਟਿੱਲੇ ਤੋਂ ਓ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ।
Cheers भाई।
अरे अखिल।
हाँ राहुल, बोल ना भाई।
माँ कसम आज बहुत मज़ा आ रहा है भाई, बहुत मज़ा आ रहा है यार।
सही बात है राहुल, बहुत मज़ा आ रहा है यार। इसी बात पे एक पैग और बना मेरा भाई।
अखिल, अब कितनी सी पिएगा भाई, बहुत हो चुकी है भाई, अब कितनी सी पिएगा।
राहुल, एक पैग, एक पैग और बना दे, फिर देख तू तेरा भाई गाड़ी का कैसे जहाज बनाता है।
अखिल, ये लास्ट है, इसके बाद नहीं पिएगा तू।
तेरी कसम भाई, तेरी कसम।
सर एक बनाऊंगा,
I swear इसके बाद नहीं पीऊंगा।
इसके बाद कभी नहीं पियेंगे यार।
इसके बाद बंद कर देनी है, नहीं पीऊंगा, ठीक है।
अखिल, आगे देख, आगे देख। अखिल, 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 तूने मेरे भाई को मार दिया।
ਸੁੱਖੀ, ਕਿੱਥੇ ਚੱਲਿਆ?
ਹਾਂ ਚਾਚਾ। ਤੇਰੇ ਵਾਸਤੇ ਚਾਚੀ ਵੇਖਣ ਚੱਲਿਆ ਚਾਚਾ।
ਉਹ ਯਤਾ ਲੜਦਾ ਨਾ ਹੋਵੇ ਤਾਂ। ਉਹ ਚਾਚੀ ਤਾਂ ਐਂ ਪਲਦੇ ਜਾਂ ਮੁਕਤਸਰ ਦੇ ਮੇਲੇ ਤੇ ਵਿਕਣ ਆਈ ਹੁੰਦੀ ਐ। ਉਹ ਗੱਲ ਸੁਣ, ਤੇਰੇ ਕੋਲੇ ਪੈਸੇ ਪੂਸੇ ਹੈਗੇ ਆ?
ਨਹੀਂ ਚਾਚਾ।
ਓਏ ਆਉਣ ਲੱਗਾ ਸਬਜ਼ੀ ਭਾਜੀ ਲੈ ਆਉਂਦਾ।
ਸ਼ਿੰਦੇ ਵੀਰੇ ਨੂੰ ਪੈਸੇ ਮਿਲਨੇ ਆ ਅੱਜ, ਮੈਂ ਫੋਨ ਕਰ ਦੇਣਾ ਉਹਨੂੰ, ਆਉਂਦਾ ਹੋਇਆ ਲੈ ਆਊਗਾ।
ਤੇ ਹੁਣ ਤੂੰ ਕਿੱਥੇ ਚੱਲਿਆ?
ਸ਼ਿੰਦੇ ਵੀਰੇ ਨੇ ਕਿਹਾ ਸੀ ਕਣਕ ਮਿਲਣੀ ਅੱਜ ਡਿਪੂ ਤੋਂ, ਕਣਕ ਲੈਣ ਚੱਲਿਆ।
ਅੱਛਾ, ਤੇ ਨਾਲੇ ਗੱਲ ਸੁਣ, ਹਰ ਵੇਲੇ ਮਜ਼ਾਕ ਚੰਗਾ ਨਹੀਂ ਹੁੰਦਾ, ਪਤਾ ਨਹੀਂ ਹੁੰਦਾ ਕੀ ਬਣਨਾ ਹੁੰਦਾ। ਜਾ।
ਸ਼ਿੰਦੇ ਵੀਰੇ ਨੂੰ ਫੋਨ ਕਰ ਹੀ ਦੇਵਾਂ।
जिस नंबर से आप संपर्क करना चाहते हैं वह अभी स्विच।
ਵੀਰੇ ਦਾ ਫੋਨ ਹੀ ਸਵਿਚ ਆਫ ਆਈ ਜਾਂਦਾ। ਚੱਲ ਕਣਕ ਲਿਆਵਾਂ ਪਹਿਲਾਂ।
ਵੇਖ ਕਿਵੇਂ ਜ਼ੋਰ ਵਿਖਾਉਂਦਾ, ਹੁਣ ਭੱਜ ਕੇ ਵਿਖਾ।
ਉਰਾਂ ਓਏ, ਭੱਜਦਾ ਕਿਉਂ ਸੀ? ਤੈਨੂੰ ਕੀ ਲੱਗਿਆ ਪੁਲਿਸ ਤੋਂ ਬਚ ਜਾਏਗਾ?
ਜਨਾਬ, ਮੈਂ ਭੱਜਦਾ ਨਾ, ਮੇਰੇ ਗੋਲੀ ਮਾਰ ਦੇਣੀ ਸੀ ਉਹਨੇ।
ਤੂੰ ਜੇ ਉਹਨਾਂ ਦਾ ਬੰਦਾ ਮਾਰਤਾ, ਜੇ ਗੋਲੀ ਤੇਰੇ ਵੱਜ ਜਾਂਦੀ ਹਿਸਾਬ ਬਰਾਬਰ ਹੋ ਜਾਣਾ ਸੀ। ਫਿਰ ਤੇਰੀ ਥਾਂ ਤੇ ਉਸ ਨੂੰ ਲਿਆਉਂਦੇ। ਉਹ ਪੁਲਿਸ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ।
ਜਨਾਬ, ਮੈਂ ਬੰਦਾ ਨਹੀਂ ਮਾਰਿਆ ਉਹਨਾਂ ਦਾ, ਸਗੋਂ ਉਹਨੇ ਗੱਡੀ ਮੇਰੇ truck 'ਚ ਮਾਰੀ ਲਿਆ ਕੇ, ਮੈਂ ਤਾਂ ਪਹਿਲਾਂ ਬ੍ਰੇਕ ਮਾਰ ਲਈ ਸੀ।
ਉਹ ਗੱਡੀ ਤਾਂ ਵੱਡੀ ਤੇਰੀ ਸੀ।
ਉਹ ਗੱਡੀ ਵੱਡੀ ਦਾ ਮਤਲਬ ਕੀ ਓਏ?
ਜਨਾਬ, ਕਸੂਰ ਤਾਂ ਵੱਡੀ ਗੱਡੀ ਵਾਲੇ ਦਾ ਹੁੰਦਾ।
ਉਹ ਚੁੱਪ ਕਰ ਓਏ, ਤੂੰ ਆਪਦੇ ਘਰਦਿਆਂ ਦਾ ਨੰਬਰ ਦੇ।
ਹੈਲੋ।
ਹਾਂ ਬਾਈ, ਛਿੰਦੇ ਦੇ ਘਰੋਂ ਬੋਲਦੇ ਹੋ?
ਹਾਂਜੀ, ਮੈਂ ਭਰਾ ਬੋਲਦਾ।
ਆਪਦੇ ਪਿਓ ਨੂੰ ਲੈ ਕੇ ਥਾਣੇ ਆ ਜਾ।
ਕੀ ਗੱਲ ਹੋ ਗਈ ਜਨਾਬ?
ਬੰਦਾ ਮਾਰਤਾ ਤੇਰੇ ਭਰਾ ਨੇ।
ਬੰਦਾ ਮਾਰਤਾ? ਚਾਚਾ, ਚਾਚਾ, ਚਾਚਾ।
मम्मा।
हाँ मेरा बच्चा।
मम्मा, पापा कब आएंगे? मैंने पापा को भी रंग लगाना है।
वो ना आते ही होंगे। हमारे लिए खूब सारी मिठाइयाँ और आपके लिए वाटर गन लेने गए हैं, ठीक है?
राहुल, राहुल, क्या हुआ इनको? राहुल, बता दे क्यों नहीं राहुल, कुछ तो बोलो।
बताता हूँ भाभी, मैं और अखिल भाई घर आ रहे थे और रास्ते में वो साले truck वाले ने ठोक दिया और मेरा भाई इस दुनिया से चला गया।
अखिल।
ਚਾਚਾ, ਸੁਖੀ।
ਕੀ ਗੱਲ ਹੋ ਗਈ ਵੀਰੇ?
ਉਹ ਕੁਛ ਨਹੀਂ ਆਇਆ ਸੁਖੀ, ਗੱਡੀ ਵੱਜ ਗਈ ਸੀ ਮਾੜੀ ਜੀ।
ਵੱਜ ਗਈ ਮਾੜੀ ਜੀ।
ਐ ਕਿਵੇਂ ਵੱਜ ਗਈ ਪੁੱਤ?
ਉਹ ਚਾਚਾ ਤੂੰ ਫਿਕਰ ਨਾ ਕਰ। ਸੁਖੀ ਗੱਲ ਸੁਣ, ਸ਼ਹਿਰ ਵਾਲੇ ਮੋੜ ਤੇ ਗੱਡੀ ਲੱਗੀ ਆ, ਲੈ ਆਈ ਤੇ ਕੰਮ ਚਲਾ ਅੱਗੇ।
ਠੀਕ ਹੈ ਵੀਰੇ।
ਉਹ ਤੇਰੇ ਪਿਓ ਦਾ ਰਾਜ ਹੈ, ਐ ਕਿਵੇਂ ਲਿਆਉ ਗੱਡੀ?
ਜਨਾਬ ਗੱਡੀ ਤਾਂ ਲੈ ਜਾਣ ਦੋ।
ਇਸ ਗੱਡੀ ਨਾਲ ਤੂੰ ਬੰਦਾ ਮਾਰਿਆ ਬੰਦਾ, ਇਹ ਹੁਣ ਹਥਿਆਰ ਹੈ ਹਥਿਆਰ।
ਹਥਿਆਰ ਨਹੀਂ ਜਨਾਬ, ਸਾਡੀ ਰੋਜੀ ਰੋਟੀ ਹੈ ਜੀ ਇਹ, ਇਹਦੇ ਸਿਰ ਤੇ ਤਾਂ ਸਾਡਾ ਘਰ ਚੱਲਦਾ।
ਹੁਣ ਤਾਂ ਕੇਸ ਚੱਲੂ ਕਾਕਾ, ਐ ਤਾਂ ਨਹੀਂ ਮਿਲਣੀ ਗੱਡੀ।
ਫਿਰ ਸਾਨੂੰ ਜਨਾਬ ਹੱਲ ਦੱਸੋ ਕਿਵੇਂ ਮਿਲੂਗੀ?
ਵਕੀਲ ਕਰਨਾ ਪੈਣਾ, ਆਪੇ ਸਾਰਾ ਕੁਝ ਦੱਸ ਦੂਗਾ।
ਚਲੋ ਚਲੋ ਬਈ, ਟਾਈਮ ਖਤਮ ਹੋ ਗਿਆ, ਸਾਹਿਬ ਬੋਲਣਗੇ ਮੁੜ ਕੇ।
ਤੂੰ ਫਿਕਰ ਨਾ ਕਰੀ ਵੀਰੇ, ਮੈਂ ਕਰਦਾ ਕੋਈ ਨਾ ਕੋਈ ਹੱਲ।
ਹੂੰ।
ਸੁੱਖੀ।
ਹਾਂ ਚਾਚਾ।
ਕੀ ਬਣੂਗਾ ਯਾਰ ਹੁਣ?
ਫਿਕਰ ਨਾ ਕਰ ਚਾਚਾ, ਕੱਢਦੇ ਹਾਂ ਕੋਈ ਨਾ ਕੋਈ ਹੱਲ। ਮੇਰਾ ਦੋਸਤ ਹੈਗਾ ਇੱਕ ਵਕੀਲ, ਤੜਕੇ ਜਾ ਕੇ ਗੱਲ ਕਰਦਾ ਉਹਦੇ ਨਾਲ, ਹੱਲ ਕੱਢੂਗਾ ਕੋਈ ਨਾ ਕੋਈ। ਸੌਂ ਜਾ ਹੁਣ।
ਸਰ, ਤੁਸੀਂ ਅੰਦਰ ਜਾ ਕੇ ਮਿਲ ਸਕਦੇ ਹੋ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਸਰ।
ਓਏ ਆ ਬਈ ਸੁੱਖੀ, ਇੰਨੇ ਸਾਲਾਂ ਬਾਅਦ ਕਿਵੇਂ? ਬੈਠ ਬੈਠ। ਹੋਰ ਕਿੱਦਾਂ?
ਹਾਂਜੀ ਠੀਕ ਹੈ।
ਹੋਰ ਦੱਸ, ਕਿਵੇਂ ਆਉਣੇ ਹੋਏ?
ਵਕੀਲ ਸਾਹਿਬ।
ਵਕੀਲ ਸਾਹਿਬ? ਯਾਰਾ ਨਾਮ ਲੈ ਕੇ ਗੱਲ ਕਰ, ਫਿਰ ਵੀ ਇਕੱਠੇ ਪੜ੍ਹਦੇ ਰਹੇ ਆਪਾਂ। ਚੱਲ ਛੱਡ, ਚਾਹ ਪੀਏ ਕਿ ਕੌਫੀ?
ਬਸ ਕਾਸੇ ਚੀਜ਼ ਦੀ ਲੋੜ ਨਹੀਂ।
ਦੱਸ ਫਿਰ, ਕੀ ਸੇਵਾ ਕਰੀਏ ਤੇਰੀ?
ਵੱਡੇ ਭਰਾ ਤੋਂ ਐਕਸੀਡੈਂਟ ਹੋ ਗਿਆ।
ਅੱਛਾ।
ਬੰਦੇ ਦੀ ਮੌਕੇ 'ਤੇ ਮੌਤ ਹੋ ਗਈ। ਹੁਣ ਸਮਝ ਨਹੀਂ ਆ ਰਿਹਾ ਕੀ ਕਰੀਏ।
ਮੌਕੇ 'ਤੇ ਕੌਣ ਕੌਣ ਸੀ?
ਸੁਣਨ 'ਚ ਆਇਆ ਕਾਫੀ ਇਕੱਠ ਹੋ ਗਿਆ ਸੀ।
ਉਹ ਮੇਰਾ ਮਤਲਬ ਗਵਾਹੀ ਦੇਣ ਵਾਲਾ ਹੈ ਕੋਈ?
ਮੈਨੂੰ ਨਹੀਂ ਲੱਗਦਾ ਕੋਈ ਗਵਾਹੀ ਦੇਊਗਾ, ਬੰਦੇ ਅਣਜਾਣ ਸੀ।
ਮੌਕੇ ਦਾ ਅਫਸਰ ਕੌਣ?
SHO ਹੈ ਕੋਈ, ਮੈਨੂੰ ਨਾਮ ਤਾਂ ਨਹੀਂ ਪਤਾ। ਆਹ ਨੰਬਰ ਆ ਉਹਦਾ।
ਦੇਖ ਸੁੱਖੀ, truck ਦੀ ਜ਼ਮਾਨਤ ਤਾਂ ਆਪਾਂ ਕਰਾ ਲਾਂਗੇ। ਬਾਕੀ ਮੈਂ SHO ਸਾਹਿਬ ਨਾਲ ਗੱਲ ਕਰਕੇ ਦੇਖਦਾ।
ਧੰਨਵਾਦ ਬਾਈ।
ਕੋਈ ਗੱਲ ਨਹੀਂ, ਧੰਨਵਾਦ ਵਾਲੀ ਤਾਂ ਕਿਹੜੀ ਗੱਲ ਆ ਯਾਰ।
ਮੈਂ ਚੱਲਦਾ।
ਇੱਕ ਮਿੰਟ ਸੁੱਖੀ, ਯਾਰ 50,000 ਰੁਪਇਆ ਜਮ੍ਹਾਂ ਕਰਾ ਆਂਦਾ।
50,000 ਬਾਈ?
ਉਹ ਫਿਰ truck ਦੀ ਜ਼ਮਾਨਤ ਕਰਵਾ ਲਈਏ ਪਹਿਲਾਂ।
ਠੀਕ ਹੈ ਬਾਈ, ਕੋਈ ਗੱਲ ਨਹੀਂ, ਮੈਂ ਕਰ ਲੈਂਦਾ ਇੰਤਜ਼ਾਮ।
ਠੀਕ ਹੈ।
ਜੀ ਸਰ, ਓਕੇ ਸਰ, ਹੋ ਜਾਏਗਾ ਜੀ, ਹੋ ਜਾਏਗਾ। ਜੈ ਹਿੰਦ ਸਰ।
ਲਓ ਜਨਾਬ ਚਾਹ ਜੀ।
ਰੱਖ ਦੇ।
ਜਨਾਬ, ਉਹ ਜਿਹੜਾ truck ਵਾਲਾ ਹਾਦਸਾ ਨਹੀਂ ਹੋਇਆ ਸੀ ਆ, ਉਹਦੇ ਵਿੱਚੋਂ ਅਗਰਬੱਤੀਆਂ, ਬਾਬੇ ਦੀਆਂ ਫੋਟੋਆਂ ਤੇ ਰੋਟੀ ਵਾਲਾ ਡੱਬਾ ਮਿਲਿਆ ਜੀ। ਤੇ ਜਨਾਬ, ਕਾਰ ਵਿੱਚੋਂ ਬੋਤਲ ਮਿਲੀ ਆ। ਕਹੋ ਤਾਂ ਧੋਵਾਂ ਗਲਾਸ ਜੀ? ਆ ਭੁਜੀਆ ਮੇਰੀ ਜੇਬ 'ਚ ਹੀ ਆ ਜੀ।
ਉਹ ਨਹੀਂ, ਉਹ ਨਹੀਂ, ਸਾਰਾ ਸਮਾਨ ਕਸਟਡੀ 'ਚ ਲੈ ਕੇ ਰੱਖੋ।
ਠੀਕ ਆ ਜਨਾਬ। ਆ ਜਨਾਬ ਵੀ ਨਾ ਆਥਣ ਹੋਇਆ ਪਿਆ ਹੈਗਾ। ਉਹ ਅੱਜ ਤਾਂ ਜੇਬ 'ਚੋਂ ਪੈਸੇ ਲਾਉਣੇ ਪੈਣੇ ਆ। ਇੱਕ ਬੋਤਲ ਮਿਲੀ ਆ, ਉਹਨੂੰ ਵੀ ਨਹੀਂ ਜਨਾਬ ਹੱਥ ਲਾਉਣ ਦਿੰਦੇ। ਇਹ ਆ ਫੜ ਭੁਜੀਆ, ਤੂੰ ਖਾ ਲਾ ਇਹਨੂੰ।
truck 'ਚੋਂ ਟੀਪਨ ਮਿਲਿਆ ਤੇ ਗੱਡੀ 'ਚ ਬੋਤਲ।
नमस्ते सर।
नमस्ते।
हाँ जी सर, आइए। कुछ चाय कॉफ़ी?
जी नहीं, शुक्रिया, किसी चीज़ की ज़रूरत नहीं। मैडम, मुझे बहुत दुख है आपके हस्बैंड की मौत का। मैं पूरी कोशिश कर रहा हूँ कि आपको इंसाफ दिला सकूँ। वैसे उनका स्वभाव कैसा था?
शराबी आंखें जो तेरी।
आखिर ये सब क्या है? रेडी नहीं होना था आपको? हमें गुड्डू के स्कूल में जाना है पीटीएम के लिए।
क्या छोड़ दूं इसे? खुद चली जा, तंग मत कर, निकल यहां से, निकल जाना।
हेलो मैडम,
हाँ
आपसे कुछ पूछ रहा हूँ मैं।
जी सर, क्या पूछा आपने?
मैंने पूछा उनका स्वभाव कैसा था?
अच्छा था, ठीक था।
ये ड्रिंक आप करते हो?
नहीं, वो उनके दोस्त आ जाया करते थे कभी कभी, बस कभी कभी पीते थे।
अच्छा मैडम, फिर मिलते हैं। और हाँ, आपको कभी भी थाने में बुलाया जा सकता है।
ਉਹ ਸੁੱਖੀ,
ਹਾਂ ਚਾਚਾ।
ਆ ਢਾਬੇ ਤੇ ਰੋਕ ਯਾਰ, ਚਾਹ ਚੂਹ ਪੀ ਚੱਲੀਏ। ਲੰਮੇ ਸਫ਼ਰ ਤੋਂ ਆਏ ਆਪਾਂ, ਥਕੇਵਾਂ ਲੈ ਜੂ ਪੂਰਾ ਯਾਰ।
ਆ ਬੱਸ ਲਾ ਦਿੰਦਾ ਇੱਥੇ। ਟਾਈਮ ਨਹੀਂ ਬਾਹਲਾ ਲਾਉਣਾ, ਬਸ ਚਾਹ ਪੀ ਕੇ ਨਿਕਲਣਾ ਹੀ ਆ ਆਪਾਂ। ਚੱਲ ਚਾਚਾ।
ਉਹ ਕਿੰਨੇ ਕ ਪੈਸੇ ਪੂਸੇ ਲੱਗ ਗਏ truck ਦੀ ਜ਼ਮਾਨਤ ਤੇ?
ਉਹ ਛੱਡ ਚਾਚਾ। ਦੋ ਚਾਹ ਲੈ ਕੇ ਆਈ ਬਾਈ।
ਫਿਰ ਵੀ ਪੁੱਤ ਮੈਨੂੰ ਤਾਂ ਪਤਾ ਲੱਗੇ ਨਾ।
50,000 ਦਿੱਤੇ ਆ ਚਾਚਾ ਹਜੇ।
ਤੇ ਸ਼ਿੰਦੇ ਦੀ ਜ਼ਮਾਨਤ ਬਾਰੇ ਕੋਈ ਗੱਲ ਕੀਤੀ ਆ?
ਹੋਈ ਸੀ ਗੱਲ ਚਾਚਾ, ਕਹਿੰਦਾ ਰਾਜੀਨਾਮਾ ਕਰਾ ਦੇਣਾ।
ਉਹ ਕਿਵੇਂ ਕਰਾਊਗਾ ਰਾਜੀਨਾਮਾ? ਸਰ ਜੂਗਾ ਕਿ ਹੋਰ ਪੈਸੇ ਲਊਗਾ ਯਾਰ ਤੇਰਾ?
ਪੈਸੇ ਤਾਂ ਲਊਗਾ ਹੀ ਚਾਚਾ, ਕੰਮ ਆ ਅਗਲੇ ਦਾ। ਪੈਸੇ ਆਪਦੀ ਜਗ੍ਹਾ, ਕੰਮ ਆਪਦੀ ਜਗ੍ਹਾ।
ਉਹ ਤਾਂ ਗੱਲ ਠੀਕ ਆ, ਫਿਰ ਵੀ ਮੈਨੂੰ ਤਾਂ ਪਤਾ ਲੱਗੇ ਕਿੰਨੇ ਕੁ ਪੈਸੇ ਪੂਸੇ ਲੱਗ ਜਾਣਗੇ।
ਜਿੰਨੇ ਮਰਜ਼ੀ ਲੱਗ ਜਾਣ ਚਾਚਾ, ਮੈਨੂੰ ਮੇਰਾ ਵੀਰਾ ਬਾਹਰ ਚਾਹੀਦਾ। ਉਹਦੇ ਲਈ ਭਾਵੇਂ truck ਕਿਉਂ ਨਾ ਵੇਚਣਾ ਪੈ ਜੇ।
ਉਹ ਸੁੱਖੀ, ਜੇ ਆਪਾਂ truck ਵੇਚ ਦਿਆਂਗੇ ਤੇ ਖਾਵਾਂਗੇ ਕੀ ਤੇ ਕਮਾਵਾਂਗੇ ਕੀ?
ਚਾਚਾ ਮਹੀਨਾ ਇੱਕ ਵੀ ਤਾਂ ਦਿਹਾੜੀਆਂ ਕੀਤੀਆਂ ਹੀ ਆ, ਖਾਣੀਆਂ ਤਾਂ ਦੋ ਰੋਟੀਆਂ ਹੀ ਆ, ਥੋੜ੍ਹੀਆਂ ਘੱਟ ਖਾ ਲਾਂਗੇ, ਪਰ ਵੀਰਾ ਤਾਂ ਆਪਣੇ ਕੋਲੇ ਹੋਊਗਾ।
ਵਾਹ ਸ਼ੇਰਾ, ਰੱਬ ਕਰੇ ਦੋਹਾਂ ਭਰਾਵਾਂ ਦਾ ਇਉਂ ਹੀ ਪਿਆਰ ਬਣਿਆ ਰਵੇ।
ਚੱਲ ਚਾਹ ਪੀ ਚਾਚਾ, ਚੱਲੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਨੂੰ ਮਿਲਣਾ।
ਚਲੇ ਜਾਓ।
ਆ ਵੀ ਸੁੱਖੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਬੈਠ।
ਆ ਲਓ ਬਾਈ, ਜਿੰਨੇ ਤੁਸੀਂ ਪੈਸੇ ਕਹੇ ਸੀ। ਉਹਨਾਂ ਨੂੰ ਕਹੋ ਕੇਸ ਨੂੰ ਇੱਥੇ ਹੀ ਖਤਮ ਕਰ ਦੇਣ।
ਕੋਈ ਨਾ ਸੁੱਖੀ, ਤੂੰ ਬੇਫਿਕਰਾ ਹੋ ਜਾ। ਮੇਰੀ ਹੋ ਗਈ ਸੀ SHO ਸਾਹਿਬ ਨਾਲ ਗੱਲ, ਤੇਰਾ ਭਰਾ ਸ਼ਾਮ ਤੱਕ ਘਰ ਆ ਜਾਊਗਾ।
ਬਸ ਥਾਣੇ 'ਚੋਂ ਫੋਨ ਨਾ ਆਵੇ ਹੁਣ।
ਉਹ ਨਹੀਂ, ਨਹੀਂ ਆਉਂਦਾ।
ਠੀਕ ਆ ਬਾਈ, ਧੰਨਵਾਦ।
ਓਕੇ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਬੇਫਿਕਰ ਹੋ ਕੇ ਘਰ ਜਾ।
भाभी, ये वही truck वाले का भाई है जिसने अपने अखिल को मार दिया।
तुम लोगों ने मारा है ना मेरे पति को। कौन बनेगा सहारा अब मेरा और मेरे बच्चे का? कौन बनेगा?
मम्मा रो मत, मुझे डर लग रहा है।
जब एक बच्चे के सर से बाप का साया उठ जाता है तो कैसा लगता होगा? देखो इसे।
चलो भाभी, शांत हो जाओ।
ਸੁੱਖੀ, ਤੂੰ ਘਰੇ ਜਾ, ਮੈਂ ਕਰਦਾ ਗੱਲ, ਕੋਈ ਨਾ। ਮੈਮ, ਪਲੀਜ਼ ਪਾਣੀ ਮੰਗਵਾ ਦਿਓ ਇਹਨਾਂ ਨੂੰ। ਲਓ ਰਜਨੀ ਜੀ, ਪਾਣੀ ਪੀਓ। ਦੇਖੋ ਰਜਨੀ ਜੀ, ਇਹ ਕੁਛ ਪੈਸੇ ਹੈ ਜੋ ਉਹਨਾਂ ਵੱਲੋਂ ਆਏ ਆ। ਮੈਨੂੰ ਪਤਾ ਹੈ ਤੁਹਾਡਾ ਹਸਬੈਂਡ ਵਾਪਸ ਤਾਂ ਨਹੀਂ ਕਰ ਸਕਦੇ, ਪਰ ਇਹ ਤੁਹਾਡੀ ਆਉਣ ਵਾਲੀ ਜ਼ਿੰਦਗੀ ਨੂੰ ਆਸਾਨ ਜ਼ਰੂਰ ਬਣਾ ਸਕਦੇ ਆ। ਆਹ ਲਓ ਭਾਈ ਸਾਹਿਬ। ਮੈਂ ਚਾਹੁੰਦਾ ਤੁਸੀਂ ਇਸ ਕੇਸ ਨੂੰ ਇੱਥੇ ਹੀ ਰਫਾ ਦਫਾ ਕਰੋ। ਨਾਲੇ ਤੁਸੀਂ ਆਪਦੀ ਜ਼ਿੰਦਗੀ ਜੀਓ, ਨਾਲੇ ਉਹਨਾਂ ਨੂੰ ਆਪਦੀ ਜੀਣ ਦਿਓ। ਉਹਨਾਂ ਨੇ ਆਪਦੇ ਰੋਜੀ ਰੋਟੀ ਦਾ ਸਾਧਨ ਵੇਚ ਕੇ ਇਹ ਪੈਸੇ ਤੁਹਾਡੇ ਲਈ ਅਰੇਂਜ ਕੀਤੇ ਆ। ਨਾਲੇ ਉਹਨਾਂ ਦੇ ਪੇਰੈਂਟਸ ਵੀ ਨਹੀਂ ਹੈਗੇ। ਉਹਨਾਂ ਦੀ ਗਲਤੀ ਸਿਰਫ ਇੰਨੀ ਸੀ ਵੀ ਉਹ ਗਰੀਬ ਸੀ ਜਾਂ ਉਹਨਾਂ ਦੀ ਗੱਡੀ ਵੱਡੀ ਸੀ। ਵੈਸੇ ਸਾਰੀ ਗਲਤੀ ਤੁਹਾਡੇ ਹਸਬੈਂਡ ਦੀ ਸੀ। ਤੁਹਾਨੂੰ ਵੀ ਪਤਾ ਹੈ ਉਹ ਡਰਿੰਕ ਕਰਦੇ ਸੀ। ਲਾਸਟ ਟਾਈਮ ਵੀ ਉਹਨਾਂ ਦੀ ਗੱਡੀ 'ਚੋਂ ਸ਼ਰਾਬ ਦੀ ਬੋਤਲ ਮਿਲੀ ਸੀ।
ਚੱਲ ਪੁੱਤ, ਸ਼ੁਕਰ ਕਰ ਛੇਤੀ ਖਹਿੜਾ ਛੁੱਟ ਗਿਆ।
ਹਾਂਜੀ।
ਸਰਪੰਚ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਵੀ ਬਹੁਤ ਸਾਥ ਦਿੱਤਾ ਸਾਨੂੰ।
ਧੰਨਵਾਦ ਦੀ ਕਿਹੜੀ ਗੱਲ ਆ ਜੀ, ਇਹ ਤਾਂ ਸਾਡਾ ਫਰਜ਼ ਹੀ ਸੀ।
ਚਲੋ ਤੁਸੀਂ ਘਰੇ ਚੱਲੋ, ਫਿਰ ਮਿਲਦੇ ਹਾਂ।
ਠੀਕ ਹੈ, ਧੰਨਵਾਦ ਜੀ।
ਛਿੰਦੇ, ਚੱਲ ਸ਼ੁਕਰ ਹੋਇਆ ਰੱਬ ਦਾ, ਤੂੰ ਘਰੇ ਵਾਪਸ ਆ ਗਿਆ। ਉਹ ਸੁੱਖੀ ਨੇ ਤਾਂ ਤੇਰੇ ਬਿਨਾਂ ਰੋਟੀ ਵੀ ਨਹੀਂ ਸੀ ਖਾਧੀ ਚੱਜ ਨਾਲ। ਚੰਗਾ, ਮੈਂ ਤੇਰੇ ਵਾਸਤੇ ਮਿੱਠਾ ਲੈ ਆਵਾਂ।
ਮਿੱਠੇ ਨੂੰ ਚਾਚਾ ਮੈਂ ਜੰਗ ਜਿੱਤ ਕੇ ਆਇਆ।
ਉਹ ਪੁੱਤ, ਇਹ ਕਿਹੜਾ ਜੰਗ ਨਾਲੋਂ ਘੱਟ ਸੀ। ਤੂੰ ਜਾ, ਮੈਂ ਲੈ ਕੇ ਆਉਣਾ।
ਚੰਗਾ।
ਆ ਗਿਆ ਵੀਰੇ ਤੂੰ? ਵੀਰੇ ਠੀਕ ਹੈ ਤੂੰ?
ਉਹ ਮੈਂ ਤੇ ਠੀਕ ਆ, ਤੂੰ ਇੱਥੇ ਫਿਰਦਾ, ਗੱਡੀ ਲੈ ਕੇ ਨਹੀਂ ਗਿਆ?
ਤੂੰ ਬੈਠ ਵੀਰੇ, ਮੈਂ ਚਾਹ ਲੈ ਕੇ ਆਉਣਾ।
ਸੁਖੀ, ਗੱਡੀ ਕਿੱਥੇ ਆ? ਗੱਡੀ ਕਿੱਥੇ ਆ ਸੁਖੀ?
ਵੇਚਤੀ ਵੀਰੇ।
ਕੀ ਦਿਮਾਗ ਖਰਾਬ ਆ ਤੇਰਾ? ਮੈਂ 4 ਮਹੀਨੇ ਬਾਹਰ ਕਿਰਿਆ, ਗੱਡੀ ਵਿੱਚ ਕਿਉਂ ਮਾਰੀਏ?
ਨਹੀਂ ਵੀਰੇ।
ਮੇਰੇ ਸਾਹਮਣੇ ਨਾ ਖੜ, ਨਜ਼ਰਾਂ ਤੋਂ ਦੂਰ ਹੋਇਆ ਮੇਰੀਆਂ ਤੋਂ। ਜਾਂ ਤੂੰ ਇੱਥੇ ਰਹਿ ਜਾਂ ਮੈਂ ਚੱਲ ਜਾਣਾ।
ਸੁਖੀ, ਇਹ ਕਿੱਧਰ ਚੱਲ ਪਿਆ? ਛਿੰਦੇ, ਉਹ ਸੁਖੀ ਨੂੰ ਕੀ ਗੱਲ ਆ? ਉਹ ਕਿੱਧਰ ਚੱਲਿਆ?
ਚਾਚਾ, ਤੈਨੂੰ ਪਤਾ ਸੀ ਗੱਡੀ ਵੇਚਤੀ?
ਹਾਂ ਪੁੱਤ, ਮੈਨੂੰ ਪਤਾ ਸੀ। ਜੇ ਸੁਖੀ ਗੱਡੀ ਨਾ ਨਾ ਵੇਚਦਾ ਤੇ ਤੂੰ ਅੱਜ ਕਰਨਾ ਹੁੰਦਾ। ਉਹ ਤਾਂ ਕਹਿੰਦਾ ਸੀ ਮੈਂ ਤਾਂ ਦਿਹਾੜੀਆਂ ਵੀ ਕਰ ਲੂੰ, ਪਰ ਮੇਰਾ ਵੀਰਾ ਕੋਲ ਚਾਹੀਦਾ ਮੇਰੇ। ਉਹਦਾ ਤੇਰੇ ਲਈ ਇੰਨਾ ਪਿਆਰ ਵੇਖ ਕੇ ਮੈਥੋਂ ਰੋਕਿਆ ਨਹੀਂ ਗਿਆ ਪੁੱਤ, ਰੋਕਿਆ ਨਹੀਂ ਗਿਆ। ਛਿੰਦੇ, ਓ ਛਿੰਦੇ, ਹੁਣ ਤੂੰ ਕਿੱਧਰ ਨੂੰ ਚੱਲ ਪਿਆ? ਇਹਨਾਂ ਦੀ ਵੀ ਸਮਝ ਨਹੀਂ ਆਉਂਦੀ ਦੋ ਭਰਾਵਾਂ ਦੀ।
अखिल, इतनी क्यों पीते हो?
मैं तुम्हारे बाप की पीता हूँ? हर वक्त मुझे यही सुनाती रहती है। एकदम चुप, वरना दूंगा कान के नीचे।
ਵੈਸੇ ਸਾਰੀ ਗਲਤੀ ਤੁਹਾਡੇ ਹਸਬੈਂਡ ਦੀ ਸੀ। ਤੁਹਾਨੂੰ ਵੀ ਪਤਾ ਉਹ ਡਰਿੰਕ ਕਰਦੇ ਸੀ। ਲਾਸਟ ਟਾਈਮ ਵੀ ਉਹਨਾਂ ਦੀ ਗੱਡੀ 'ਚੋਂ ਸ਼ਰਾਬ ਦੀ ਬੋਤਲ ਮਿਲੀ ਸੀ।
राहुल, पैसे कहाँ हैं?
पैसे तो भाभी मेरे बैग में है।
तो गाड़ी वापस लो जल्दी से।
हुआ क्या भाभी, बताओ तो।
बातें मत करो, गाड़ी वापस लो बस जल्दी से। तुम बैठो राहुल, मैं अभी आ रही हूँ।
ठीक है भाभी।
अंकल जी नमस्ते।
ਸਤਿ ਸ੍ਰੀ ਅਕਾਲ।
सुखी और शिंदे का यही घर है?
ਘਰ ਤਾਂ ਬੀਬਾ ਇਹੀ ਹੈ, ਪਰ ਤੁਸੀਂ ਕੌਣ?
मैं वही हूँ अंकल जी जिसकी वजह से उनको अपना truck बेचना पड़ा।
ਬੀਬਾ, ਤੁਹਾਡੇ ਬੰਦੇ ਦੀ ਜਾਨ ਨਾਲੋਂ ਕੋਈ truck ਦੀ ਕੀਮਤ ਜ਼ਿਆਦਾ ਨਹੀਂ ਸੀ। ਇਹ ਤਾਂ ਵਕਤ ਵਕਤ ਦੀ ਗੱਲ ਹੁੰਦੀ ਆ, ਬੁਰਾ ਵਕਤ ਨਾ ਕਿਸੇ ਤੇ ਆ ਜਾਵੇ।
ये उनकी अमानत है अंकल जी, आप प्लीज़ उन्हें लौटा देना।
ਨਾ ਮਾਰ ਦੇ ਛਾਲ, ਰੁਕਿਆ ਕਾਹਤੋਂ ਆ? ਫਿਲਮ ਚੱਲਦੀ ਪਈ ਆ ਕੋਈ? ਸੁੱਖੀ, ਤੈਨੂੰ ਪਤਾ ਸੀ ਕਿ ਆਪਣੀ ਕਮਾਈ ਦਾ ਸਾਧਨ ਬਸ ਇੱਕ truck ਹੀ ਸੀ, ਤੂੰ ਫਿਰ ਵੀ ਮੇਰੇ ਲਈ ਵੇਚਤਾ ਯਾਰ।
ਨਹੀਂ ਵੀਰੇ, ਉਹ ਚਾਚੇ ਨੇ।
ਕੀ ਚਾਚਾ ਨੇ ਸੁੱਖੀ?
ਚਾਚੇ ਨੇ ਆਪਦੀ ਗਰਲਫ੍ਰੈਂਡ ਨੂੰ ਮੂਵੀ ਵਿਖਾਉਣ ਵਾਸਤੇ ਲੈ ਕੇ ਜਾਣਾ ਸੀ ਤੇ ਪੈਸੇ ਥੁੜਦੇ ਸੀ, ਤਾਂ ਕਰਕੇ ਮੈਂ truck ਵੇਚਤਾ।
ਤੇਰੀ ਮੈਂ ਉਹ ਤੂੰ ਨਾ ਪਤੰਦਰਾ ਹਟੀ ਚੌੜ ਕਰਨੋਂ। ਉਹ ਵੇਖੀ ਸੱਚੀ ਨਾ ਵਾਜੇ ਕਿਤੇ।